ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਇਹ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਕਢਾਈ ਵਾਲੇ। ਇਹਨਾਂ ਤੇ ਆਪਾਂ ਨੇ ਕਢਾਈ ਕੀਤੀ ਹੈ ਜੀ। ਇਹ ਦੇਖੋ ਜੀ, ਇਹ ਸੂਟ ਦਾ ਬਾਜੂ ਬਣੀਆਂ ਹੋਈਆਂ ਨੇ। ਇਹ ਜਿਹੜਾ ਡਿਜ਼ਾਈਨ ਹੈ ਬਹੁਤ ਸੋਹਣਾ ਬਣਦਾ ਗਾ। ਤੇ ਜਿਹੜੇ ਆਪਾਂ ਨੇ ਕਲਰ ਲਾਏ ਨੇ ਉਹ ਮਜੈਂਟਾ, ਲਾਈਟ ਪਿੰਕ, ਥੋੜ੍ਹਾ ਜਿਹਾ ਡਾਰਕ ਜਿਹਾ ਪਿੰਕ ਤੇ ਲੈਮਨ ਸ਼ੇਡ ਤੇ ਡਾਰਕ ਗ੍ਰੀਨ ਆਪਾਂ ਨੇ ਇਹਦੇ ਵਿੱਚ ਕਲਰ ਲਾਏ ਨੇ। ਇੱਕ ਸਾਈਡ ਇਹਦੇ ਥੋੜ੍ਹਾ ਜਿਹਾ ਵੱਡਾ ਬੂਟਾ ਬਣਦਾ ਜੀ ਤੇ ਇੱਕ ਸਾਈਡ ਛੋਟਾ। ਇਹ ਜਿਹੜੇ ਬੂਟੇ ਨੇ ਇਹ ਚਾਕਾਂ ਤੇ ਬਣਨਗੇ ਤੇ ਬਹੁਤ ਸੋਹਣੇ ਲੱਗਦੇ ਨੇ ਇਹ। ਤੁਸੀਂ ਕੰਮ ਦੇਖ ਸਕਦੇ ਹੋ ਜੀ, ਪੂਰਾ ਸਫਾਈ ਦਾ ਕੰਮ ਹੈ। Usha ਪੰਜ ਸੌ ਪੰਜਾਹ ਮਸ਼ੀਨ ਦਾ ਇਹ ਵਰਕ ਕੀਤਾ ਹੋਇਆ ਜੀ, ਬਿਲਕੁਲ ਪਫ ਮਸ਼ੀਨ ਵਰਗਾ ਵਰਕ ਹੈ। ਕੋਈ ਕੰਮ ਦੇ ਵਿੱਚ, ਇਹਦੇ ਵਰਕ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਦੇ ਤੁਸੀਂ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਰਹੀ ਹਾਂ ਕਿੰਨੀ ਸਫਾਈ ਨਾਲ ਹੈ ਜਿਹੜਾ ਇਹਦਾ ਵਰਕ ਹੈ ਉਹ ਹੁੰਦਾ ਗਾ। ਤੇ ਕਾਟਨ ਦੇ ਸੂਟਾਂ 'ਤੇ ਤਾਂ ਊਈਂ ਸਫਾਈ ਜ਼ਿਆਦਾ ਆਉਂਦੀ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਤੁਹਾਨੂੰ ਕਲਰ ਕੰਬੀਨੇਸ਼ਨ ਕਿਵੇਂ ਲੱਗਿਆ ਉਹ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ। ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ। ਦੂਸਰਾ ਇਹ ਸੂਟ ਜੀ ਆਪਾਂ ਜਾਮ ਕਾਟਨ ਤੇ ਬਣਾਇਆ। ਇਹ ਡਾਰਕ ਮਜੈਂਟਾ ਜਾਂ ਪਰਪਲ ਜਿਹਾ ਕਲਰ ਹੈ ਇਹਦਾ। ਇਹਦੇ ਆਪਾਂ ਕੱਟ ਵਰਕ ਕੀਤਾ ਗਾ। ਕੱਟ ਵਰਕ ਦੇ ਨਾਲ ਆਪਾਂ ਜਿਹੜੇ ਇਹ ਫੁੱਲ ਜਿਹੇ ਬਣਾਏ ਨੇ, ਇਹ ਜਿਹੜਾ ਡਿਜ਼ਾਈਨ ਹੈ ਇਹ ਵੀ ਬਹੁਤ ਸੋਹਣਾ ਲੱਗਦਾ। ਇਹਦੇ ਵਿੱਚ ਆਪਾਂ ਹੋਰ ਕਲਰ ਵੀ ਵਰਤ ਸਕਦੇ ਸੀ, ਪਰ ਇਹਦਾ ਜਿਹੜਾ ਦੁਪੱਟਾ ਗਾ ਉਹ ਮਹਿੰਦੀ ਕਲਰ ਨਾਲ ਬਣਵਾਇਆ ਉਹਨਾਂ ਨੇ, ਇਸ ਲਈ ਇਹ 'ਤੇ ਜਿਹੜਾ ਆਪਾਂ ਨੇ ਮੇਨ ਕਲਰ ਲਾਇਆ ਉਹ ਮਹਿੰਦੀ ਲਾਇਆ ਤੇ ਨਾਲ ਇਹਦੇ ਲੈਮਨ ਸ਼ੇਡ ਲਾਇਆ ਗਾ। ਲਾਈਟ ਲੈਮਨ ਜਿਹਾ ਕਲਰ ਹੈ ਜੀ ਆਪਾਂ ਨੇ ਜਿਹੜਾ ਮਹਿੰਦੀ ਨਾਲ ਲਾਇਆ ਗਾ। ਇਹਦੇ ਵਿੱਚ ਆਪਾਂ ਤਿੰਨ ਕਲਰ ਵੀ ਵਰਤ ਸਕਦੇ ਸੀ ਜੀ। ਇਹ ਦੁਪੱਟਾ ਜੀ ਇਹਦਾ, ਇਹ ਦੁਪੱਟੇ ਨਾਲ ਆਪਾਂ ਨੇ ਇਹ ਵਰਕ ਤਿਆਰ ਕੀਤਾ ਗਾ ਜਿਹੜਾ। ਤੁਸੀਂ ਇਹਦਾ ਵਰਕ ਵੀ ਦੇਖ ਸਕਦੇ ਹੋ ਨੇੜੇ ਤੋਂ, ਕਿੰਨਾ ਸੋਹਣਾ ਬਣਿਆ ਹੋਇਆ। ਜਿਹੜੇ ਕੱਟ ਵਰਕ ਕੀਤਾ ਹੋਇਆ ਉਹ ਵੀ ਬਹੁਤ ਸੋਹਣਾ ਹੋ ਗਿਆ। ਇਹ ਇਹਦੇ ਬਾਜੂ ਤੇ ਵਰਕ ਹੈ ਜੀ, ਬਾਹਾਂ ਤੇ ਵੀ ਆਪਾਂ ਨੇ ਕੱਟ ਵਰਕ ਕੀਤਾ ਗਾ। ਇਹਦੇ ਵਿੱਚ ਆਪਾਂ ਨੇ ਕੁਛ ਬੂਟੀ ਵਗੈਰਾ ਨਹੀਂ ਪਾਈ। ਇਹ ਤੀਸਰਾ ਸੂਟ ਹੈ ਜੀ, ਇਹ ਹੈਗਾ ਖਾਦੀ ਕਾਟਨ ਤੇ। ਇਹ ਤੇ ਆਪਾਂ ਨੇ ਕੱਟ ਵਰਕ ਕੀਤਾ ਜੀ ਤੇ ਇਸ ਤਰ੍ਹਾਂ ਵਿੱਚ ਫਰੰਟ ਤੇ ਬੂਟੀਆਂ ਪਾਈਆਂ ਨੇ। ਇਹ ਫਰੰਟ ਪੱਲਾ ਜੀ ਬੂਟੀਆਂ ਵਾਲਾ ਤੇ ਇਹਦੇ ਬੈਕ ਤੇ ਵੀ ਆਪਾਂ ਨੇ ਸੇਮ ਤਿੰਨ ਪੱਤੀਆਂ ਪਾ ਕੇ ਕੱਟ ਵਰਕ ਕੀਤਾ ਹੋਇਆਗਾ। ਬੈਕ ਪੱਲੇ ਤੇ ਤੇ ਬਾਹਾਂ ਤੇ ਸੇਮ ਵਰਕ ਹੈ ਜੀ। ਫਰੰਟ ਤੇ ਆਪਾਂ ਨੇ ਨਾਲ ਬੂਟੀਆਂ ਪਾਈਆਂ ਨੇ। ਇਹ 'ਤੇ ਆਪਾਂ ਸਿੰਗਲ ਕਲਰ ਦਾ ਵਰਕ ਕੀਤਾ। ਇਹ ਜਿਹੜਾ ਵਰਕ ਹੈਗਾ ਇਹ ਆਪਾਂ ਨੇ ਇਸ ਦੁਪੱਟੇ ਨਾਲ ਕੀਤਾ ਗਾ। ਉਹਨਾਂ ਕੋਲ ਇਹ ਦੁਪੱਟਾ ਪੁਰਾਣਾ ਪਿਆ ਸੀ ਜੀ, ਇਹ ਸੂਟ ਦੇ ਨਾਲ ਆਪਾਂ ਨੇ ਇਹ ਦੁਪੱਟਾ ਲਾਇਆ ਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜੇਕਰ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ ਜੀ। ਤੇ ਤੁਹਾਨੂੰ ਸਾਡੇ ਜਿਹੜਾ ਕੰਮ ਹੈਗਾ ਕਿਵੇਂ ਲੱਗਿਆ ਉਹਦੇ ਲਈ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਤੇ ਇਸ ਤਰ੍ਹਾਂ ਕਢਾਈ ਦੇ ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਧੰਨਵਾਦ ਜੀ।